ਮੈਨੂੰ ਘਟੋ ਲੈ ਕੇ ਯਾਦ ਆ ਗਈ ਕੋਈ ਫਕੀਰ ਸੀ ਗੁਰਮਖੋ ਰੱਬ ਦਾ ਪਿਆਰਾ ਅੱਲਾਹ ਦਾ ਪਿਆਰਾ ਹਰ ਵੇਲੇ ਉਹਨੇ ਮੁਖ ਤੋਂ ਇਹ ਜਪਣਾ ਅੱਲਾਹੂ ਅੱਲਾਹੂ ਉਹਦੇ ਗੁਣ ਗੋਣੇ ਗੁਰਮਖੋ ਅਵਸਥਾ ਐਸੀ ਸਾਸ ਸਾਸ ਸਿਮਰੋ ਗੋਬਿੰਦ ਇੱਕ ਦਿਨ ਇਹ ਫਕੀਰ ਇੱਕ ਬਾਜ਼ਾਰ ਦੇ ਵਿੱਚੋਂ ਲੰਘਦਾ ਪਿਆ ਹੈ ਉਹ ਬਾਜ਼ਾਰ ਦੇ ਵਿੱਚ ਨਾ ਇੱਕ ਸ਼ੇਰ ਦਾ ਚਵਾਰਾ ਹੈ ਹੁਣ ਜਦੋਂ ਬਾਜ਼ਾਰ ਤੋਂ ਲੰਘਦਾ ਪਿਆ ਉਸ ਚਵਾਰੇ ਦੇ ਅੱਗੇ ਪਹੁੰਚਿਆ ਉਹ ਫਕੀਰ ਅੱਲਾਹੁ ਅੱਲਾਹੁ ਬਿਆ ਕਰਦਾ ਹੈ ਉਹ ਚਵਾਰੇ ਦੇ ਵਿੱਚ ਗੁਨੁਖੋ ਸੇੜ ਦੀ ਘਰ ਵਾਲੀ ਬੈਠੀ ਹੈ ਮੂੰਹ ਦੇ ਵਿੱਚ ਪਾਣ ਨੂੰ ਚੁੱਠਦੀ ਪਈ ਹੈ ਮੂੰਹ 'ਚ ਪਾਣ ਪਾਇਆ ਹੋਇਆ ਹੁਣ ਜਦੋਂ ਉਹਨੇ ਕੰਨਾਂ 'ਚ ਆਵਾਜ਼ ਪਈ ਅੱਲਾਹੁ ਅੱਲਾਹੁ ਉਹ ਅਗਾਹ ਹੋਈ ਬਨੇਰੇ ਦੇ ਖਲੋ ਕੇ ਵੇਖਦੀ ਕੌਣ ਹੈ ਉਨੇ ਵੇਖਿਆ ਫਕੀਰ ਗੁਰਮੁਖੋ ਕੋਈ ਤੁਰਿਆ ਜਾ ਰਿਹਾ ਹੈ ਪਰ ਇਸ ਸੇੜ ਦੀ ਘਰ ਵਾਲੀ ਗੁਰਮੁਖੋ ਮਾਇਆ ਦਾ ਹੰਕਾਰ ਚੜਿਆ ਹੋਇਆ ਹੈ ਮਾਇਆ ਨੇ ਇਹਨੂੰ ਅੰਧਿਆ ਕੀਤਾ ਹੋਇਆ ਹੈ ਮਾਇਆ ਨੇ ਬੋਲਿਆ ਕੀਤਾ ਹੋਇਆ ਹੈ ਪਰ ਦਿਓ ਨਾ ਮਾਇਆ ਧਾਰੀ ਅਤ ਅੰਨਾ ਬੋਲਾ ਇਹ ਜਦੋਂ ਮਾਇਆ ਹੁੰਦੀ ਹੈ ਨਾ ਗੁਰੂ ਕਿਰਪਾ ਰੱਖੇ ਜਦੋਂ ਮਾਇਆ ਆਉਂਦੀ ਗੁਰਮਖੋ ਜਿਆਦਾਤਰ ਇਹ ਦੋ ਕੰਮ ਕਰਦੀ ਏ ਇੱਕ ਤਾਂ ਬੰਦੇ ਨੂੰ ਅੰਨਿਆ ਕਰ ਦਿੰਦੀ ਏ ਕੋ ਚੰਗਾ ਦਿਖਦਾ ਨਹੀਂ ਬੰਦੇ ਨੂੰ ਤੇ ਦੂਸਰਾ ਬੰਦੇ ਨੂੰ ਬੋਲਾ ਕਰਕੇ ਰੱਖ ਦਿੰਦੀ ਏ ਕੰਨਾਂ ਤੋਂ ਚੰਗੀ ਗੱਲ ਸੁਣਦੀ ਕੋਈ ਨਹੀਂ ਐਡੀ ਹੰਕਾਰੀ ਜਾਣ ਬੁੱਝ ਕੇ ਉਹ ਪਾਣ ਵਾਲਾ ਥੁੱਕਣਾ ਉਹ ਫਕੀਰ ਦੇ ਸੱਟੇ ਨੇ ਥੁੱਕਿਆ ਗੁਰਮਖੂ ਤੋਂ ਚਵਾੜੇ ਦੇ ਵਿੱਚੋਂ ਜਦੋਂ ਫਕੀਰ ਦੇ ਸਿਰ 'ਤੇ ਥੁੱਕ ਪਿਆ ਫਕੀਰ ਨੇ ਇੰਦਾ ਤਾਂ ਕੀਤਾ ਅੱਲਾਹੁ ਅੱਲਾਹੁ ਕਰਦਿਆ ਕਰਦਿਆ ਜੇ ਤਰ ਤਾਂ ਕੀਤੇ ਨਾ ਤਾਂ ਅੱਗੋਂ ਪਤਾ ਇਹ ਬੀਬੀ ਕੀ ਕਹਿੰਦੀ ਕਹਿੰਦੀ ਕੀ ਡੇਲੇ ਜਿਹੜੇ ਕਢਦਾ ਆ ਮੈਂ ਤੇਰੇ ਡੇਲੇ ਮੈਂ ਕਢਾ ਦਾਂਗੀ ਮੈਂ ਇੰਦਾ ਹੰਕਾਰ ਚੜਿਆ ਹੋਇਆ ਫਕੀਰ ਨੇ ਮੁਖ ਤੋਂ ਕੁਝ ਨਹੀਂ ਆਖਿਆ ਅੱਲਾਹੁ ਅੱਲਾਹੁ ਕਰਦਿਆ ਅਗਾ ਲੰਘ ਗਿਆ ਇਹਨੇ ਨੂੰ ਇਹ ਬੀਬੀ ਦਾ ਘਰ ਵਾਲਾ ਸੇਠ ਹੁੰਦਾ ਹੈ ਕਿਦਾ ਕਿਵੇਂ ਭਲੀਏ ਲੋਕੇ ਕਿਦੀ ਕਾਹਦਾ ਦੂ ਸੇਠਵਾ ਪੰਪ ਦੇਤਾ ਇਹਨੇ ਹਵਾ ਦੇਤੀ ਪਰ ਗੁਰੂ ਨੂੰ ਹਵਾ ਤੇਜ ਹੋਵੇ ਨਾ ਕਈ ਵਾਰ ਗੁੱਡੀ ਨੂੰ ਅਸਮਾਨ ਤੇ ਬੜੀ ਉੱਚਾ ਉੱਚੀ ਲੈ ਜਾਂਦੀ ਹੈ ਹਵਾ ਗੁੱਡੀ ਨੂੰ ਉਧਾਂ ਲੈ ਜਾਂਦੀ ਪਤੰਗ ਨੂੰ ਉਧਾਂ ਲੈ ਜਾਂਦੀ ਹੈ ਪਰ ਪਤੰਗ ਨੂੰ ਇਹ ਨਹੀਂ ਪਤਾ ਹੁੰਦਾ ਜੇ ਕਿਤੇ ਡੋਰ ਕੱਟੀ ਗਈ ਤੇ ਮੈਂ ਲੰਬਣਾ ਨਹੀਂ ਕਿਤੇ ਮੇਰਾ ਨਾਮੋਂ ਨਿਸ਼ਾਨੀ ਫੇੜੈਣਾ ਅੱਜ ਇਹ ਬੀਬੀ ਨੇ ਸੇੜ ਤੋਂ ਵਾ ਦੇ ਦਿੱਤੀ ਕਿਦੀ ਕਾਦਾ ਸ਼ਾਹੂ ਕੜ ਕਾਦਾ ਸੇੜ ਤੋਂ ਤੇਰੀ ਇਹ ਜੀ ਚੌਧਰ ਨੂੰ ਮੈਂ ਚੁੱਲ੍ਹੇ ਤੇ ਪਾਉਣਾ ਹੁਣ ਤਾਂ ਮੰਗਤੇ ਵੀ ਅੱਖਾਂ ਕੱਢਦੇ ਨੇ ਕਿੰਦਾ ਕੌਣ ਜਿਹੜੀ ਉਹ ਸਾਹਮਣੇ ਤੁਰਿਆ ਜਾ ਰਹੀ ਚਵਾਲੇ ਨੂੰ ਇਸ਼ਾਰਾ ਕੀਤਾ ਕਿੰਦਾ ਹੁਣੇ ਮੈਂ ਉਹਨੂੰ ਦੱਸਦਾ ਇਹ ਡਾਂਗ ਫੜੀ ਭੱਜਾ ਭੱਜਾ ਉਹਦੇ ਮਗਰ ਗਿਆ ਫਕੀਰ ਦੇ ਜੱਗ ਪਿੱਛੋਂ ਦੀ ਬਤਾ ਕੇ ਸਿੱਟ ਡਾਂਗ ਮਾਰਦੀ ਹੁਣ ਸੇੜ ਦਾਂਗ ਵਿੱਚ ਸੇੜ ਤੇ ਲੋਕ ਵਗਣਾ ਸ਼ੁਰੂ ਹੋ ਗਿਆ ਫਕੀਰ ਅਜੇ ਵੀ ਅੱਲਾਹ ਅੱਲਾਹ ਪਿਆ ਕਰਦਾ ਹੈ ਉਹਦੀ ਮਸਤੀ ਦੇ ਵਿੱਚ ਕੋਈ ਅਲੰਬਾ ਨਹੀਂਤਾ ਕਿਸੇ ਨੂੰ ਹੁਣ ਇਹ ਸੇੜ ਸ਼ਾਦੀ ਚੌੜੀ ਕਰਕੇ ਅੱਜ ਦਾਂਗ ਬੜੀ ਤੜਿਆ ਆ ਰਿਹਾ ਵਾਪਸ ਥੱਲਿਓਂ ਕਹਿੰਦਾ ਘਰ ਵਾਲੀ ਨੂੰ ਕਹਿੰਦਾ ਖੁਸ਼ ਹੋਣਾ ਖੁਸ਼ ਆਕਦੀ ਆ ਜਾਓ ਵਧੀਆ ਕੀਤਾ ਜੀ ਆ ਜਾਓ ਵਧੀਆ ਕੀਤਾ ਗੁਰਮੁਖੋ ਇਸ ਸੇਠ ਆਪਣੇ ਚਵਾਰੇ ਦੀ ਪੌੜੀਆਂ ਚੜਦਾ ਪਿਆ ਜੀ ਪੌੜੀਆਂ ਚੜਦਾ ਪਿਆ ਅਖੀਲਾ ਡੰਡਾ ਜਦੋਂ ਆਇਆ ਨਾ ਗਸ਼ ਖਾ ਕੇ ਧਰਤੀ ਤੇ ਡਿੱਗ ਪਿਆ ਗਨੁਖੂ ਦਰ ਧਰਤੀ ਤੇ ਡਿੱਗਿਆ ਨਾ ਗਨੁਖੂ ਆਦ ਵਿੱਚੋਂ ਲੱਕ ਟੁੱਟ ਗਿਆ ਸਿਰ ਦਾ ਖੋਪੜ ਖੁੱਲ ਗਿਆ ਹਾਏ ਹਾਏ ਕਰਦੇ ਆ ਹਾਏ ਹਾਏ ਕਰਦੇ ਆ ਗਨੁਖੂ ਉੱਥੇ ਦੀ ਮੌਤ ਹੋ ਗਈ ਪੜਦੇ ਹੋ ਨਾ ਪੱਪੀ ਕਰਮ ਕਮਾਉਂਦੇ ਕਰਦੇ ਹਾਏ ਹਾਏ ਗੁਰਮੁਖੋ ਜਦੋਂ ਕੋਈ ਰੱਬ ਦੇ ਪਿਆਰੇ ਨੂੰ ਕੋਈ ਦੁੱਖ ਦਿੰਦਾ ਹੈ ਨਾ ਉਹ ਰੱਬ ਦਾ ਪਿਆਰਾ ਨੂੰ ਕੁਝ ਨਹੀਂ ਕਹਿੰਦਾ ਉਹ ਮਹਾਂਪੁਰਖ ਨੂੰ ਕੁਝ ਨਹੀਂ ਕਹਿੰਦੇ ਪਰ ਰੱਬ ਨੂੰ ਇਹ ਗੱਲ ਬਰਦਾਸ਼ਤ ਨਹੀਂ ਹੁੰਦੀ ਕਿਉਂ ਉਹ ਭਗਤ ਜਨ ਰੱਬ ਦੇ ਪੁੱਤਰ ਹੁੰਦੇ ਨੇ ਸਾਡੇ ਬੱਚੇ ਨੂੰ ਕੋਈ ਕੁਝ ਆਖੇ ਬੱਚਾ ਬੇਸ਼ੱਕ ਉਹਨੂੰ ਕੁਝ ਨਾ ਆਖੇ ਪਰ ਸਾਨੂੰ ਕਿੰਨਾ ਗੁੱਸਾ ਲੱਗਦਾ ਹੁੰਦਾ ਕੋਣ ਕੋਈ ਮੇਰੇ ਬੱਚੇ ਨੂੰ ਆਖਣ ਵਾਲਾ ਐਸੇ ਜਨ ਪਰਮਾਤਮਾ ਗੁਰਮਖੋ ਜਦੋਂ ਰੱਬ ਦੇ ਪਿਆਰੇ ਨੂੰ ਕੋਈ ਦੁਖੀ ਕਰਦਾ ਹੈ ਪਰਮਾਤਮਾ ਵੀ ਦੁਖੀ ਹੁੰਦਾ ਹੈ ਪਰ ਜਿਹੜਾ ਸੰਤਨ ਦੁੱਖ ਪਾਏ ਤੇ ਦੁਖੀ ਸੁਖ ਪਾਏ ਸਾਧਨਕੇ ਸੁਖੀ ਇਹ ਧਰਤੀ ਤੇ ਗਸ਼ ਖਾ ਕੇ ਡਿੱਗਿਆ ਇਹਦੀ ਘਰ ਵਾਲੀ ਨੇ ਵੇਖਿਆ ਇਹਦਾ ਵੀ ਹੌਕਾ ਨਿਕਲਿਆ ਕਹਿੰਦੀ ਹਾਏ ਲੁੱਟੀ ਗਈ ਹਾਏ ਮਾਰੀ ਗਈ ਇਹ ਫਕੀਰ ਦੇ ਮਗਰ ਭਾਈ ਦੀ ਹੈ ਗੁਰਮਖੋ ਵੇਖੋ ਇਹ ਰੰਗ ਕਰਤਾਰ ਦੇ ਨੇ ਮੇਰਾ ਦਿਲ ਕਰਦਾ ਇੱਕ ਵਾਰ ਇਹ ਪਿਆਰ ਤੇ ਧਾਰਨਾ ਪੜ ਲਵਾਂ ਗੁਰਮਖੋ ਫਿਰ ਦਾਸਮਾਹਤੀਆ ਲੰਦਾ ਜੀ ਪ੍ਰੇਮ ਦੇ ਨਾਲ ਜਿੰਨੇ ਤੁਸੀਂ ਬੈਠੇ ਜਿਵੇਂ ਚਮਾ ਚਮਾ ਦੀ ਆਵਾਜ਼ ਆਵੇ ਇਹ ਰੱਬ ਦੇ ਰੰਗ ਨੇ ਕਰਤਾਰ ਦੇ ਰੰਗ ਨੇ ਵੇਖ ਮਰਦਾਨਿਆ ਰੰਗ ਕਰਤਾਰ ਦੇ ਵੇਖ ਮਰਦਾਨਿਆ ਰੰਗ ਕਰਤਾਰ ਦੇ போலோ கரும போலோ பணி ஆவா தீ வே ரத்த ਆਪਣੇ ਬੱਚਿਆਂ ਦੇ ਭਲੇ ਵਾਸਤੇ ਉੱਚੀ ਹਾਂ ਹੁਣ ਗੱਲ ਬਣੀ ਥਰੀ ਜੀ। ਤੈਨੂੰ ਤੁਸੀਂ ਜੋੜ ਲਾ ਉਤਰਾ ਜਾਂਦਾ। ਵੇਖ ਮਰਦਾਨਿਆ ਰੰਗ ਕਰਤਾਰ ਦੇ ਵੇਖ ਮਰਦਾਨਿਆ ਰੰਗ ਕਰਤਾਰ मर जड़े साधूनि मारे मर जड़े साधू अन मारे मार जड़े आप मार ज ਵੇਖ ਮਰਦਾਨਿਆ ਰੰਗ ਕਰਤਾਰ ਦੇ ਵੇਖ ਮਰਦਾਨਿਆ ਰੰਗ ਕਰਤਾਰ ਦੇ ਇਸ ਛੇੜ ਦੀ ਘਰ ਵਾਲੀ ਪੱਜੀ ਪੱਜੀ ਫਕੀਰ ਦੇ ਪਿੱਛੇ ਗਈ ਫਕੀਰ ਸਾਈਂ ਫਕੀਰ ਸਾਈਂ ਰੁਕ ਜਾਓ ਤੁਸੀਂ ਪਤਾ ਨਹੀਂ ਕੀ ਆਖਿਆ ਵੇਖੋ ਮੇਰਾ ਖਵੰਦ ਮੇਰਾ ਮਾਲਕ ਮੁੱਧੋ ਵੀ ਧਰਤੀ ਤੇ ਡਿੱ ਗਿਆ ਜੇ ਹਾਏ ਹਾਏ ਕਰਦੀ ਆ ਉਹਦੀ ਮੌਤ ਹੋ ਗਈ ਲੱਕ ਟੁੱਟ ਗਿਆ ਸਿਰ ਦਾ ਖੋਪੜਾ ਖੁੱਲ ਗਿਆ ਉਹਦਾ ਉਸ ਨੇ ਫਕੀਰ ਬੜੇ ਸਹਜਪੁੱਤ ਆਖ ਲੈ ਕਹਿੰਦਾ ਬੀਬਾ ਮੈਂ ਕੁਝ ਨਹੀਂ ਆਖਿਆ ਕਿੰਦੀ ਮੇਰੇ ਮਾਲਕ ਨੂੰ ਤੁਸੀਂ ਕੁਝ ਆਖਿਆ ਕੋਈ ਵੱਧਵਾ ਦੁੱਤੀ ਹੈ ਕਹਿੰਦਾ ਬੀਬਾ ਮੈਂ ਕੁਝ ਨਹੀਂ ਆਖਿਆ ਇਹ ਤਾਂ ਮਾਲਕਾਂ ਮਾਲਕਾਂ ਦਾ ਝਗੜਾ ਹੈ ਮੈਂ ਸਮਝੀ ਨਹੀਂ ਇਹ ਵਿਵਾਦ ਕੌਣ ਆਜ ਧਰਤੀ ਦੇ ਡਿੱਗਿਆ ਹੋਇਆ ਕਿਦੀ ਮੇਰਾ ਮਾਲਕ ਮੇਰਾ ਖਵੰਦ ਕਿੰਦਾ ਤੇਰੇ ਮਾਲਕ ਨੇ ਮੇਰੇ ਸਿਰ 'ਚ ਆ ਕੇ ਡਾਂਗ ਮਾਰੀ ਮੈਂ ਕੋਈ ਜਾਕਿਆ ਨਹੀਂ ਆਕਿਆ ਪਰ ਮੇਰੇ ਮਾਲਕ ਨੂੰ ਇਹ ਚੰਗਾ ਨਹੀਂ ਲੱਗਾ ਇੱਥੇ ਇੱਕ ਵਿਦਵਾਨ ਫੇਰ ਬੜੀਆਂ ਸੋਹਣੀਆਂ ਗੁਰਮੁਖੀ ਲਾਈਨਾਂ ਲਿਖਦਾ ਵਿਦਵਾਨ ਕੀ ਲਿਖਦਾ ਜੋ ਉਸਲੇ ਫਕੀਰ ਨੇ ਆਕਿਆ تیرے مالک کو تجھ پہ ہمائی تھی ان تیری حمایت کیجیاگ ہمارا مالک آیا مجھ پہ چٹ پٹا گیا پھر میرے مالک کو میرا بھی خیال آ گیا تیرا مالک آیا مجھ پہ چٹ پٹا گیا پھر میرے مالک کو میرا بھی خیال آ گیا ਤੇਰਾ ਮਾਲਕ ਆਇਆ ਸੜਪਾ ਡੰਡਾ ਲਗਾ ਗਿਆ ਮੇਰਾ ਮਾਲਕ ਆਇਆ ਲੇਖਾ ਹੀ ਮੁਕਾ ਗਿਆ ਓ ਬੀਬਾ ਮੈਂ ਕੁਝ ਨਹੀਂ ਕੀਤਾ ਇਹ ਤਾਂ ਮਾਲਕਾਂ ਮਾਲਕਾਂ ਦਾ ਝਗੜਾ ਹੈ ਗੁਰੂ ਘਰ ਉੱਥੇ ਆਓ ਜੀ ਅੱਜ ਗੁਰੂ ਹਰਗੋਬਿੰਦ ਸਾਹਿਬ ਦੀ ਅੱਖ ਲੱਗੇ ਭਾਈ ਸਿੱਖੋ ਕਦੀ ਮਹਾਪੁਰਖਾਂ ਦੇ ਨਾਲ ਬੰਦਗੀ ਵਾਲਿਆਂ ਦੇ ਨਾਲ ਗੁਰਸਿੱਖਾਂ ਦੇ ਨਾਲ ਕਦੀ ਬਹਿਸ ਬਾਜ਼ੀ ਨਹੀਂ ਕਰਨੀ ਇਹਨਾਂ ਨੂੰ ਜਿੱਤਣ ਦੀ ਕੋਸ਼ਿਸ਼ ਨਹੀਂ ਕਰਨੀ ਇਹਨਾਂ ਦੇਗੇ ਹਾਰ ਜਾਣਾ ਹੈ ਸਤਿਗੁਰੂ ਉਪਦੇਸ਼ ਲੈ ਕੇ ਗੁਰਮੁਖੋ ਇਹ ਦੋਨੋਂ ਸਿੱਖ ਆਪਣੇ ਇਲਾਕੇ ਚ ਜਾਂਦੇ ਨੇ ਹੁਣ ਦਿਨ ਰਾਤ ਸਿੱਖੀ ਦਾ ਪ੍ਰਚਾਰ ਕਰਦੇ ਨੇ ਪਰਮੇਸ਼ਰ ਨੇ ਗੁਣ ਗਾਉਂਦੇ ਨੇ ਗੁਰਮੁਖੋ ਕੋਈਕੋ ਸਮੇਂ ਬਾਅਦ ਸਤਿਗੁਰੂ ਦਾ ਸ਼ੁਕਰਾਨਾ ਕਰਨ ਵਾਸਤੇ ਪਹੁੰਚਦੇ ਨੇ ਸਤਿਗੁਰੂ ਦੂਰੋਂ ਇਹਨਾਂ ਨੂੰ ਵੇਖ ਕੇ ਇਦਾਂ ਦੋਵੇਂ ਬਾਹਾਂ ਖੋਲ ਲੈਂਦੇ ਨੇ ਕਿਉਂ ਜੀਵਨ ਬੜਾ ਉੱਚਾ ਸੁੱਚਾ ਬਣ ਗਿਆ ਸੀ ਇਹਨਾਂ ਦਾ ਲੋਕ ਆਪਣੇ ਬੱਚਿਆਂ ਨੂੰ ਆਖਦੇ ਸਨ ਉਹ ਬੱਚਿਓ ਤੁਹਾਡਾ ਜੀਵਨ ਹੋਵੇ ਫਲਾਣੇ ਗੁਰਸਿੱਖ ਵਰਗਾ ਹੋਵੇ ਭਾਈ ਬਦਲੀ ਵਰਗਾ ਹੋਵੇ ਭਾਈ ਸੇਦ ਗੋਪਾਲ ਵਰਗਾ ਹੋਵੇ ਚਾਹੀਦਾ ਵੀ ਇਦਾਂ ਸੀ ਗੁਰਮਖੋ ਜਿੱਧਰੋਂ ਦੀ ਗੁਰਸਿੱਖ ਲੱਗ ਜਾਂਦਾ ਨਾ ਲੋਕ ਆਪਣੇ ਬੱਚਿਆਂ ਨੂੰ ਕਹਿੰਦੇ ਉਹ ਬੱਚਿਆ ਪੁੱਤਰੇ ਤੇਰਾ ਜੀਵਨ ਫਲਾਣੇ ਸਿੱਖ ਵਰਗਾ ਹੋਵੇ ਬੀਬੀ ਆਪਣੇ ਧੀਆਂ ਨੂੰ ਕਹਿੰਦੀਆਂ ਕਿ ਇਹ ਤੇਰਾ ਜੀਵਨ ਹੋਰ ਫਲਾਨੀ ਬੀਬੀ ਵਰਗਾ ਜੀਵਨ ਹੋਵੇ ਬੜਾ ਮਿੱਠ ਬੋਲਣਾ ਸੁਭਾਅ ਹੈ ਉਹਦਾ ਸਤਸੰਗੀਓ ਅੱਜ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇਦਾਂ ਬਾਹਾਂ ਖੋਲੇ ਦੋਨੋਂ ਸਿੱਖਣ ਨੂੰ ਗੱਲ ਲਾਇਆ ਆਖਿਆ ਭਾਈ ਸਿੱਖੋ ਤੁਸੀਂ ਵਚਨ ਨੂੰ ਕਮਾਇਆ ਹੈ ਨਿਮਰਤਾ ਵੀ ਧਾਰਨ ਕੀਤੀ ਹੈ ਬੰਦਗੀ ਬਲੈ ਸਤਕਾਰ ਦੀ ਕੀਤੀ ਹੈ ਨਾਮ ਵੀ ਜਪਿਆ ਹੈ ਸ਼ਬਦ ਦੀ ਕਮਾਈ ਵੀ ਕੀਤੀ ਹੈ ਜਾਓ ਤੁਹਾਡੇ ਤੇ ਗੁਰੂ ਨਾਨਕ ਦੀ ਕਿਰਪਾ ਹੈ ਅੱਜ ਤੁਹਾਡੇ ਤੇ ਗੁਰਨਾਣਕ ਦੀ ਕਿਰਪਾ ਹੈ ਸਾਧੂ ਨੇ ਦੋਵਾਂ ਨੂੰ ਗੱਲ ਦੇ ਨਾਲ ਲਾ ਕੇ ਆਖਿਆ ਹੁਣ ਜਾ ਕੇ ਸਿੱਖੀ ਦਾ ਪ੍ਰਚਾਰ ਕਰੋ ਤੁਸੀਂ ਪਗਾਂ ਵਾਲੇ ਵੇਖੋ ਇੱਕੋ ਸਮਾਂ ਹੁੰਦਾ ਹੈ ਹਰ ਸਿੱਖ ਬੇਨਤੀ ਕਰਦਾ ਹੈ ਜੋਦਰੀ ਕਰਦਾ ਹੈ ਤਰਲਾ ਪਾਉਂਦਾ ਹੈ ਪ੍ਰਭ ਕੀ ਜੇ ਕਿਰਪਾ ਨਿਧਾਨ ਹਮ ਹਰਗੁਣ ਗਾਵਾਂਗੇ ਹੋ ਤੁਮਰੀ করুণਿਤ ਆਸ ਪ੍ਰਭੂਏ ਕੱਬ ਗੱਲ ਲਾਵਾਂਗੇ ਜਦੋਂ ਸਿੱਖ ਦਾ ਜੀਵਨ ਉੱਚਾ ਸੱਚਾ ਬਣ ਜਾਂਦਾ ਹੈ ਸਿੱਖ ਦਾ ਕਿਰਦਾਰ ਉੱਚਾ ਬਣ ਜਾਂਦਾ ਹੈ ਤੇ ਗੁਰੂ ਆਪ ਆਪਣੇ ਸਿੱਖ ਨੂੰ ਆਵਾਜ਼ ਮਣ ਕੇ ਗੱਲ ਜੇ ਲਾਉਂਦਾ ਹੈ ਸਤਿਗੁਰੂ ਜੀ ਕਹਿੰਦੇ ਜਾਓ ਆਪ ਵੀ ਨਾਮ ਜਪੋ ਹੋਰ ਨੰ ਨਾਮ ਜਪਾਉ। ਇਹਨਾਂ ਦੇ ਵਿੱਚ ਦੋਨਾਂ ਨੇ ਸਿੱਖੀ ਦਾ ਬੜਾ ਪ੍ਰਚਾਰ ਕੀਤਾ। ਹੁਣ ਇਹਨਾਂ ਆਖਿਓ ਭਾਈ ਗੁਰਚਰਨ ਸਿੰਘ ਜੀ ਆਏ। ਉਹਨਾਂ ਨੇ ਭਾਈ ਬਦਲੀ ਜੀ ਦੀ ਸਾਕੀ ਸੁਣਾਤੀ। ਭਾਈ ਸੇਹਣ ਗਵਾਲ ਦੀ ਸਾਕੀ ਸੁਣਾਜੀ ਕਿੱਥੇ ਲਿਖਿਆ ਹੈ। ਤੇ ਇਹਨਾਂ ਦਾ ਪਿਆਰਾ ਜੀਵਨ ਵੇਖ ਕੇ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਆਪਣੀਆਂ ਬਾੜਾਂ ਦੇ ਵਿੱਚ ਇਹਨਾਂ ਦਾ ਜ਼ਿਕਰ ਕੀਤਾ ਜੇ। ਯਾਰ ਦੀ ਅਵਾਰ ਤਕਤਨੀ ਪੌੜੀ ਜੇ ਭਾਈ ਗੁਰਦਾਸ ਜੀ ਫਿਰ ਇਹਨਾਂ ਦਾ ਜੀਵਨ ਵੇਖ ਕੇ ਪਤਾ ਕੀ ਕਹਿੰਦੇ ਕਹਿੰਦੇ ਇਹ ਸਨਮੁਖ ਸਿੱਖਾਂ ਦੇ ਵਿੱਚ ਆ ਗਏ ਇਹ ਗੁਰਮਤਿ ਦੇ ਧਾਰਨੀ ਬਣ ਗਏ ਕੀ ਕਹਿੰਦੇ ਭਾਈ ਗੁਰਦਾਸ ਜੀ ਸਨਮੁਖ ਭਾਈ ਬਦਲੀ ਸਨਮੁਖ ਲਗਤੀ ਆ ਗਈ ਸਨਮੁਖ ਭਾਈ ਬਦਲੀ ਸੇਠ ਗੋਬਾਲੇ ਗੁਰਮਤਿ ਜਾਣੀ ਇਹ ਗੁਰਮਤਿ ਦੇ ਧਾਰਨੀ ਬਣ ਗਏ ਗੁਰਮਤ ਨੂੰ ਜਾਣਨ ਵਾਲੇ ਬਣ ਕੇ ਮੇਰੇ ਕਹਿਣ ਦਾ ਇਸ਼ਾਰਾ ਸਮਝਣ ਦਾ ਗੁਰਮੁਖ ਜਤਨ ਕਰੇ ਅੱਜ ਮਹਾਪੁਰਖਾਂ ਦੀ ਅਸੀਂ ਯਾਦ ਬਣਾ ਰਹੇ ਹਾਂ ਮਹਾਪੁਰਖਾਂ ਦੇ ਨਾਲ ਕਦੀ ਬਹਿਸ ਵਾਜ ਦੀ ਕਰਨੀ ਮਹਾਪੁਰਖਾਂ ਨਾਲ ਜਿੱਤਣ ਦੀ ਕੋਸ਼ਿਸ਼ ਨਹੀਂ ਕਰਨੀ ਕਿਹਦੇ ਵਿੱਚ ਹੀ ਪਰਮੇਸ਼ਰ ਦੀ ਖੁਸ਼ੀ ਹੁੰਦੀ ਹੈ ਗੁਰਮੁਖ ਸਤਿਗੁਰ ਕਰਤਾ ਕਰਨ ਸਤਿਗੁਰ ਬਖਸ਼ਿਸ਼ ਕਰਨ ਆਓ ਵਿਚਾਰ ਕਰਦੇ ਹਾਂ ਇੱਕ ਨੇ ਅਨੇਕਾਂ ਗਲਤੀਆਂ ਪੁੱਲਾਂ ਹੋ ਗਈਆਂ ਨੇ ਜੂ ਉਸਤੀਸਕਤ ਦੇ ਗੁਰਮਤ ਪਿਆਰੇ ਬਹੁਤ ਪਿਆਰ ਦੇ ਨਾਲ ਸਿਰਾਂ ਨਿਵਾਾਰੇ ਨੇ ਇਹਨਾਂ ਦਾ ਧੰਨਵਾਦ ਜੂ ਇਹਨਾਂ ਨੇ ਤੁਹਾਡੇ ਦਰਸ਼ਨ ਪਾਏ ਇਦੋਂ ਸਾਡਾ ਵੀਰ ਭਾਈ ਦੁਗਗ ਸਿੰਘ ਜੀ ਜਿਨ੍ਹਾਂ ਨੇ ਵਿਚੋਲੇ ਬੜੇ ਤੁਹਾਡੇ ਦਰਸ਼ਨ ਕਰੇ ਮਹਾਂਪੁਰਖ ਬਾਬਾ ਕੁਲਵੀਰ ਸਿੰਘ ਜੀ ਮਹਾਂਬਾਬਾ ਸਤਨਾਮ ਸਿੰਘ ਜੀ ਬਾਬਾ ਜਗੀਰ ਸਿੰਘ ਜੀ ਸਾਰੇ ਮਹਾਂਪੁਰਖਾਂ ਦਾ ਧੰਨਵਾਦ ਹੈ ਤੁਹਾਡੇ ਸੰਗਾਂ ਦਰਸ਼ਨ ਕਰਾਏ ਵਿਸ਼ੇਸ਼ ਧੰਨਵਾਦ ਸ਼ਬਦ ਗੁਰੂ ਜੁਗੋ ਜੁਗ ਅਟਲ ਤਨ ਤਨ ਗੁਰੂ ਗ੍ਰੰਥ ਸਾਹਿਬ ਜੀ ਦਾ ਇਹਨਾਂ ਨੇ ਆਪਣੇ ਗ੍ਰੇਹ ਦੀਆਂ ਅਗਿਠਾ ਕੇ ਤੁਹਾਡੇ ਦਰਸ਼ਨ ਕਰਾਏ ਗੁਰਮਤਿ ਘਰ ਬੈਠ ਕੇ ਇਹ ਜੇ ਵਿਚਾਰਾਂ ਦਾ ਹਰ ਆਨੰਦ ਮਾਣਨਾ ਹੋਵੇ ਦਾਸ ਦਾ ਚੈਨਲ ਹੈ ਭਾਈ ਗੁਰ ਚਰਨ ਸਿੰਘ ਜੀ ਦੀ ਕੋਲਾਜੀ ਵਾਲੇ ਜੇ ਜੂਗ ਦੂਗਤੇ ਜਾ ਕੇ ਸਰਤ ਮਾਗ ਲਿਓ ਇਹਨਾਂ ਲਿਖਿਓ ਭਾਈ ਗੁਰ ਚਰਨ ਸਿੰਘ ਜੀ ਦੀ ਕੋਲਾਜੀ ਵਾਲੇ ਉਹ ਚੈਨਲ ਸਾਰਾ ਖੁੱਲ ਜਾਏਗਾ ਕੋਈ ਜਾਨਾ ਤੁਸੀਂ ਘਰ ਬੈਠ ਕੇ ਕਥਾ ਦਾ ਆਨੰਦ ਮਾਣ ਸਕਦੇ ਹੋ ਦਾਸ ਦੀਆਂ ਬੁੱਲਾਂ ਬਖਸ਼ੋ ਜੀ ਬਖਸ਼ਦੇ ਹੋ ਦੇਵ ਅਸੀਸ ਪਰਬੰਨਉ ਫਤੇ ਪਿਆਰ ਦੀ ਚੱਕੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਇਹ ਸਨ ਬੀਬੀ ਕੋਲਾ ਜੀ ਭਲਾਈ ਕੇਂਦਰ ਅੰਮ੍ਰਿਤਸਰ ਤੋਂ ਕਥਾਵਾਚਕ ਭਾਈ ਗੁਰਚਰਨ ਸਿੰਘ ਜੀ ਜਿਨ੍ਹਾਂ ਨੇ ਕਿ ਬੜੇ ਹੀ ਵਿਸਥਾਰ ਸਹਿਤ ਸਮਾਜਿਕ ਪੱਖੋਂ ਧਾਰਮਿਕ ਪੱਖੋਂ ਹਵਾਲੇ ਦੇ ਕੇ ਔਰ ਗੁਰਬਾਣੀ ਦੇ ਆਧਾਰ ਤੇ ਬਹੁਤ ਡੁੰਗੀਆਂ ਵਿਚਾਰਾਂ ਦੇ ਨਾਲ ਹਰਕੀਆਂ ਕਥਾ ਕਹਾਣੀਆਂ ਗੁਰਬੀਤ ਸੁਨਾਈਆਂ ਸਭ ਤੋਂ ਉੱਤਮ ਹਰ ਕੀ ਕਥਾ ਨਾਮ ਸੁਣਤ ਦਰਦ ਦੁੱਖ ਲਥਾ ਦੇ ਮਾਵਾ ਅਨੁਸਾਰ ਬਹੁਤ ਹੀ ਡੁੰਗਾਈ ਵਾਲੀ ਕਥਾ ਆਜੀ ਦੇ ਨਾਲ ਸਾਂਝੀ ਕੀਤੀ ਬਹੁਤ ਬਹੁਤ ਧੰਨਵਾਦ